ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੇ ਹਾਂ ਜੀ ਸਾਰੇ ਵਧੀਆ ਹੋਵੋਗੇ। ਅੱਜ ਦੀ ਸਾਡੀ ਵੀਡੀਓ ਵਿੱਚ ਦੋ ਬਾਜ਼ਾਰ ਹੋਣਗੇ ਲੁਧਿਆਣੇ ਦੇ, ਇੱਕ ਜੀ ਚੌੜਾ ਬਾਜ਼ਾਰ ਤੇ ਦੂਜਾ ਹੈ ਜੀ ਫੀਲਡਗੰਜ ਬਾਜ਼ਾਰ। ਦੋਨੋਂ ਹੀ ਬਾਜ਼ਾਰ ਬਹੁਤ ਜ਼ਿਆਦਾ ਸਸਤੇ ਨੇ। ਤਾਂ ਚਲੋ ਜੀ, ਹੁਣ ਤੁਸੀਂ ਦੇਖੋ ਵੀਡੀਓ ਵਿੱਚ, ਆਪ ਲਾਈਵ ਸੁਣੋ ਸਾਰਾ ਕੁਝ।
सेल है 200, सेल है 200 बजे। बिल्कुल सही साइज है।
ਥੋੜਾ ਜਿਹਾ ਛੋਟਾ ਨੰਬਰ ਹੈ, ਇੱਕ ਨੰਬਰ ਵੱਡਾ, ਥੋੜਾ ਛੋਟਾ।
ਪਿੰਕ।
पिंक वाला नहीं,
ਪਿੰਕ ਵਾਲਾ ਦਿਖਾ ਦਿਓ।
छह आते ही है आपको, 6 ही नंबर है।
ਲੱਗ ਰਹੇ। ਇਹ ਬੜੀਆਂ ਚੱਲਦੀਆਂ ਅੱਜ ਕੱਲ੍ਹ।
ਹਾਂ, ਮੈਂ ਸਤਸੰਗ ਚ ਵੀ ਦੇਖੀ ਦੀ ਪਾਈ ਹੋਈ ਆ।
ਇਹ ਠੀਕ ਹੈ ਨਾ? ਉਹ ਕਿੰਨਾ ਨੰਬਰ ਹੈ?
ਇਹ 5 ਨੰਬਰ।
ਇਹ 5, ਇਹ ਕਿੰਨਾ ਹੈ? ਇਹ 7 ਹੈ।
ਇਹ ਵਾਈਟ ਚ 7 ਨਹੀਂ ਹੈ?
ਇਹਦੇ 'ਚ ਹੋਰ ਵੱਡਾ ਨੰਬਰ ਦਿਖਾ ਦਿਓ, ਚਿੱਟੇ 'ਚ, ਵਾਈਟ 'ਚ। ਇਹ 5 ਹੈ, 7 ਦਿਖਾ ਦਿਓ ਇਹ 'ਚ।
ਇਹ ਦੂਜੇ ਪੈਰ ਤੋਂ। ਇਹਦਾ 7 ਨੰਬਰ ਲਿਓ ਸਾਹਮਣੇ। ਹੈਲੋ, ਇਹ ਦੂਜੇ ਪੈਰ।
ਉਹ ਫਰੋਜੀ ਵੀ ਹੈ। ਇਹ ਵੀ ਸੋਹਣਾ ਥਾ, ਪਰ ਚਿੱਟੀ ਛੇਤੀ ਗੰਦੀ ਹੋ ਜਾ ਕਰਨੀ।
ਇਹਦਾ 7 ਨੰਬਰ ਲਿਆ। ਲੈ, ਮੈਂ ਪੈਕ ਕਰ ਦੇਣਾ, ਲਿਆ।
ਪੰਜਾਬੀ ਜੁੱਤੀ ਵੀ
ਵਾਈਟ 40 40।
ਹੈਂ? ਦੇਖ ਲੈ।
40।
ਹੈ ਪੱਕੀ ਹੈ ਨਾਲੇ, ਮਜ਼ਬੂਤ ਚੱਲਣੇ ਵਾਲੀ ਹੈ ਨਾ।
ਲੱਗ ਗਿਆ 200 ਲੈ ਲਓ, ਦੇ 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 ਦੇ। ਓਕੇ ਨੰਬਰ ਵਾਲੇ 200 200 200। ले लो 200, 300, 200, 300। 200, 200, 200, बढ़िया माल 200।
ਠੀਕ ਹੈ, ਠੀਕ ਹੈ ਨਾ? ਹਾਂ, ਲੈ ਲੈ।
200,
ਮੈਂ ਤਾਂ ਉਹ ਕਲਰ ਅੱਛਾ ਲੱਗਿਆ ਤਾ ਪਿੰਕ, ਤੈਨੂੰ ਇਹ ਸੋਹਣਾ ਲੱਗਿਆ। ਲੈ ਲੈ ਫਿਰ, ਇਹੀ ਲੈ ਲੈ।
ਸੇਲਾ ਸੇਲਾ 200, ਸੇਲਾ 200 ਅੱਜ। फिर ये तो आ ही जाएगा। ਚਲੋ ਸਾਡੇ ਸਾਈਜ਼ ਤੇ ਮਿਲ ਜਾਏਗਾ। ਵਧੀਆ ਚੀਜ਼ ਹੈ, ਸਾਰਾ ਜਿੱਦਾਂ ਮਰਜ਼ੀ ਪਾ ਲਿਓ।
ਚਾਲੀ ਦੇ
ਭਾਈ ਸਾਹਿਬ, ਇਹ ਨਹੀਂ ਨਿਕਲੇਗੀ ਮੈਡਮ, ਸਿਲਾਈ ਵਾਲੀ ਹੈ ਨਾਲੇ।
हाँ, 40 के।
ਇੱਧਰ ਇਹ 24 ਦਿਓ, ਅੰਡਾ ਬੱਕਲ ਬਲੈਕ।
अंडा बक्कल 24 ब्लैक।
24 ਬਲੈਕ ਅੰਡਾ ਬੱਕਲ। ਸੇਲਾ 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 200, ਸੇਲਾ 200, ਸੇਲਾ 200।
कम लोड है।
ਦੇ ਦੋ। ਸੇਲਾ 200।
मैडम, नीचे रखो आराम से। ਇੱਥੇ ਹੀ ਪਾ ਲਓ।
ਵਧੀਆ ਪੀਸ ਲੈਣਾ, ਪੈਰ ਕੱਟਣ ਦਾ ਡਰ ਹੈ।
200, 200, ਨਹੀਂ, ਬਲੈਕ ਨਹੀਂ ਹੈ।
ਬਲੈਕ ਤੇ ਨਹੀਂ ਹੈਗਾ। ਲੱਗ ਗਿਆ ਸੇਲ 200 ਸਵਾ, ਲੱਗ ਗਿਆ ਸੇਲ 200 ਸਵਾ। ਪੈਰ ਲੂਜ ਹੋਏਗਾ ਇੱਕ ਸਾਈਡ।
300 ਵਾਪਸ ਦਿਓ।
ਪੈਰ ਪੂਰ ਨਹੀਂ ਕੱਟੇਗਾ ਨਾ, ਗਰਮੀ ਲੱਗੇਗੀ ਪੈਰਾਂ ਨੂੰ।
200 ਰੁਪਏ, 200, 200।
ਦੇ ਦੋ।
ਦਿਓ, ਇਹ ਨਹੀਂ ਹੈ।
ये अली नंबर दे दे।
ਸੇਲ ਹੈ, ਸੇਲ ਹੈ, 200 ਸੇਲ ਹੈ, 200।
ਸਾਈਜ਼ ਸਹੀ ਹੈ।
ਆਪਣੇ ਕੋਲ ਸਾਰੇ ਸਾਈਜ਼ ਹੈ। ਸੇਲ ਹੈ, ਸੇਲ ਹੈ, 200, 200। ਇਹ ਬਿਲਕੁਲ ਓਕੇ ਰਿਪੋਰਟ ਹੈ ਜੀ। ਇਹ ਤਾਂ ਸਿਲਾਈ ਕੀਤਾ ਹੋਇਆ ਹੈਗਾ ਜੀ, ਕੋਈ ਦਿੱਕਤ ਨਹੀਂ।
ਹਾਂਜੀ, 200 ਹੈ, ਛੋਟਾ ਬੜਾ
ਕੰਮ ਹੈ ਸਾਈਜ਼। 200, 200, 200, 200।
100 ਰੁਪਏ, ਜਿਹੜੀ ਮਰਜ਼ੀ ਲੈ ਲਓ।
ਤਾਂ ਜੀ ਸੁਣਿਆ ਤੁਸੀਂ ਪਿੱਛੇ? ਲੋ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਫੀਲਡਗੰਜ ਬਾਜ਼ਾਰ ਵਿੱਚ। ਇਹ ਜਿਹੜੀ ਜਾਮਾ ਮਸਜਿਦ ਹੈ ਨਾ, ਇਹ ਲੁਧਿਆਣੇ ਦੀ ਬਹੁਤ ਪੁਰਾਣੀ ਮਸਜਿਦ ਹੈ ਤੇ ਇਹ ਸਾਰਾ ਬਾਜ਼ਾਰ ਹੀ ਫੀਲਡਗੰਜ ਬਾਜ਼ਾਰ ਹੈ ਜੀ। ਤਾਂ ਇੱਥੇ ਤੁਹਾਨੂੰ ਇਸ ਤਰ੍ਹਾਂ ਦੇ ਮਤਲਬ ਜਰਾਬਾਂ ਦੇ ਸਟੋਲ ਵਗੈਰਾ, ਰੁਮਾਲਾਂ ਦੇ ਸਟੋਲ ਆ, ਇਸ ਤਰ੍ਹਾਂ ਬੈਗਾਂ ਦੀਆਂ ਦੁਕਾਨਾਂ, ਕੱਪੜੇ ਹੋਏ, ਸ਼ਰਾਰੇ, ਗਰਾਰੇ, ਪਲਾਜ਼ੋ, ਟੌਪ, ਟਰਾਊਜ਼ਰ, ਪੈਂਟਾਂ, ਜੀਨਾਂ, ਬੱਚਿਆਂ ਦੇ ਕੱਪੜੇ, ਲੇਡੀਜ਼ ਕੱਪੜੇ, ਜੈਂਟਸ ਕੱਪੜੇ, ਮਤਲਬ ਸਾਰਾ ਕੁਝ ਤੁਹਾਨੂੰ ਬਹੁਤ ਹੀ ਵਧੀਆ ਰੇਟ ਵਿੱਚ ਅਵੇਲੇਬਲ ਹੋ ਜਾਵੇਗਾ ਜੀ। ਜਿਵੇਂ ਆ ਇਸ ਤਰ੍ਹਾਂ ਦੇ ਨਾਇਰਾ ਕੱਟ ਕੁੜਤੀ ਸੈੱਟ ਇੱਥੇ ਤੁਹਾਨੂੰ 250-250 ਰੁਪਏ, 300-300 ਰੁਪਏ ਤੋਂ ਸਟਾਰਟਿੰਗ ਹੋ ਜਾਵੇਗੀ ਜੀ। ਇੱਥੇ ਜੀ ਸਭ ਤੋਂ ਵੱਧ ਸੇਲ, ਸਭ ਤੋਂ ਵੱਧ ਰਸ਼ ਹੁੰਦਾ ਹੈ ਜੀ ਇੱਥੇ ਸੰਡੇ ਨੂੰ। ਤਾਂ ਦੇਖੋ ਜੀ, ਆਹ ਇੱਦਾਂ ਜਾਮਾ ਮਸਜਿਦ ਵਾਲੀ ਜਿਹੜੀ ਆ ਸ਼ਾਹਪੁਰ ਰੋਡ ਵੀ ਇਸ ਨੂੰ ਕਿਹਾ ਜਾਂਦਾ ਏ, ਤੇ ਇੱਥੇ ਤੁਹਾਨੂੰ ਥੋੜ੍ਹੀ ਜਿਹੀਆਂ ਦੁਕਾਨਾਂ ਦਿਖਣਗੀਆਂ ਜਿੱਥੇ ਕਿ ਜੀ ਤੁਹਾਨੂੰ ਵਿਆਹਾਂ ਦੇ ਸਮਾਨ ਦਾ ਸਾਰਾ ਮਟੀਰੀਅਲ ਮਿਲੇਗਾ। ਮਤਲਬ ਵਿਆਹਾਂ ਨਾਲ ਰਿਲੇਟਡ ਤੁਸੀਂ ਕੁਝ ਵੀ ਲੈਣਾ, ਜਿਵੇਂ ਜੈਮਾਲਾ ਹਾਰ ਹੋਏ, ਚੂੜੇ ਹੋਏ, ਸ਼ੇਰਵਾਨੀਆਂ ਹੋਈਆਂ, ਲਹਿੰਗੇ ਹੋਏ, ਅਸੈਸਰੀਜ਼ ਹੋਈ, ਜਵੈਲਰੀ ਹੋਈ, ਆਰਟੀਫਿਸ਼ੀਅਲ ਜਵੈਲਰੀ ਹੋਈ, ਲਹਿੰਗੇ ਸਾਰੇ, ਗਾਊਨ ਵਗੈਰਾ, ਉਹ ਸਾਰੇ ਤੁਹਾਨੂੰ ਇਸ ਤਰ੍ਹਾਂ ਦਾ ਸਮਾਨ ਇਹ ਥੋੜ੍ਹੀ ਜਿਹੀਆਂ ਦੁਕਾਨਾਂ ਵਿੱਚ ਮਿਲੇਗਾ। ਤਾਂ ਜੀ ਆਹ ਵਾਲੀ ਰੋਡ ਵਿੱਚ ਇਹ ਸਾਰੀ ਮਿਕਸ ਮਾਰਕੀਟ ਹੈ ਤੇ ਇਸੇ ਮਾਰਕੀਟ ਨੂੰ ਹੀ ਕੱਟ ਪੀਸ ਮਾਰਕੀਟ ਕਿਹਾ ਜਾਂਦਾ ਹੈ, ਜਿੱਥੇ ਕਿ ਤੁਹਾਨੂੰ 150-150 ਰੁਪਏ ਦੇ ਲੇਡੀਜ਼ ਸੂਟਾਂ ਦੇ ਕੱਟ ਪੀਸ ਤੇ 100-100 ਰੁਪਏ ਦੇ ਟੋਟੇ ਕੱਟ ਪੀਸ ਸਟਾਰਟ ਹੋ ਜਾਣਗੇ। ਆ ਦੇਖੋ, ਥੋੜ੍ਹੀ ਜਿਹੀਆਂ ਦੁਕਾਨਾਂ ਅੰਦਰ ਆ ਕੇ ਫਿਰ ਅਸੀਂ ਇੱਦਾਂ ਪੌੜੀਆਂ ਚੜਾਂਗੇ ਇੱਕ ਦੁਕਾਨ ਵਿੱਚ ਤੇ ਉੱਥੇ ਤੁਹਾਨੂੰ 100 ਰੁਪਏ ਤੋਂ ਟੌਪ ਸਟਾਰਟ ਹੋ ਜਾਵੇਗਾ ਜੀ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਵਿੱਚ ਸੇਲ ਲੱਗੀ ਹੋਈ ਹੈ ਜੀ ਇਹਨਾਂ ਦੀ। ਇਹ ਫਿਰ ਮੌਸਮ ਦੇ ਅਕੋਰਡਿੰਗ ਇਹਨਾਂ ਦੀ ਦੁਕਾਨ ਬਦਲਦੀ ਰਹਿੰਦੀ ਹੈ। ਤਾਂ ਦੇਖੋ ਜੀ, ਇੱਥੇ ਪੂਰੇ ਤੁਹਾਨੂੰ ਟੌਪ, ਫਰਾਕਸ, ਗਾਊਨ, ਸੂਟ ਆ, ਮਤਲਬ ਬੱਚਿਆਂ ਦੇ ਟਰਾਊਜ਼ਰ ਵਗੈਰਾ ਹੋਏ, ਇਸ ਤਰ੍ਹਾਂ ਦੇ ਕਾਫੀ ਮਤਲਬ ਵਧੀਆ ਰੇਂਜ ਵਿੱਚ ਕੱਪੜਾ ਮਿਲ ਜਾਵੇਗਾ। ਜਿਵੇਂ ਆਹ ਦੇਖੋ, ਆਹ ਔਰੇਂਜ ਕਲਰ ਦਾ ਕੁੜਤਾ ਸੀਗਾ, ਬਹੁਤ ਹੀ ਪਿਆਰਾ, ਨੀਚੇ ਇਸ ਦੇ ਲਾਈਨਿੰਗ ਲੱਗੀ ਹੋਈ ਹੈ। ਮਤਲਬ ਇਹ ਕਾਫੀ ਟ੍ਰੈਂਡਿੰਗ 'ਚ ਹੈ ਇਸ ਤਰ੍ਹਾਂ ਦੇ ਕੱਪੜੇ। ਇਹ ਵਾਲਾ ਸੀਗਾ ਜੀ ਇੱਥੇ 200 ਰੁਪਏ ਦਾ, ਸਿਰਫ ਔਰ ਸਿਰਫ 200 ਰੁਪਏ ਦਾ ਕੁੜਤਾ ਸੀਗਾ। ਮੈਨੂੰ ਬਹੁਤ ਪਸੰਦ ਆਇਆ ਤੇ ਫਿਰ ਮੈਂ ਨਹੀਂ ਲੈਂਦੀ ਆ, ਮੈਂ ਕਿਹਾ ਚਲੋ ਬਾਅਦ ਵਿੱਚ ਦੇਖਾਂਗੇ। ਤੇ ਇਹ ਵਾਈਟ ਪਲਾਜ਼ੋ ਨਾਲ, ਵਾਈਟ ਪੈਂਟ ਪਲਾਜ਼ੋ ਨਾਲ, ਇਸ ਤਰ੍ਹਾਂ ਮਤਲਬ ਵਾਈਟ ਨਾਲ ਤੁਸੀਂ ਇਸ ਨੂੰ ਵੇਅਰ ਕਰੋਗੇ ਨਾ, ਬਹੁਤ ਹੀ ਜ਼ਿਆਦਾ ਵਧੀਆ ਲੱਗੇਗਾ। ਜਿਵੇਂ ਆਹ ਦੇਖੋ, ਆਹ ਸਾਈਡ ਤੇ ਟੌਪ ਪਿਆ ਸੀਗਾ, ਇਹ ਸੀਗਾ ਜੀ ਇੱਥੇ 200 ਰੁਪਏ ਦਾ। ਮਤਲਬ ਇਸ ਦੁਕਾਨ ਵਿੱਚ ਬਹੁਤ ਜ਼ਿਆਦਾ ਸਹੀ ਰੇਟ ਸੀਗਾ ਜੀ। ਇਹ ਬਸ ਜਾਮਾ ਮਸਜਿਦ ਵਾਲੀ ਸਾਈਡ ਵਿੱਚ ਹੀ ਸਿਰਫ 5-6 ਦੁਕਾਨਾਂ ਛੱਡ ਕੇ ਹੀ ਇਹਨਾਂ ਦੀ ਦੁਕਾਨ ਹੈ। ਤੇ ਆਹ ਯੈਲੋ ਕਲਰ ਦੀ ਇੱਕ ਡਰੈਸ ਟੰਗੀ ਹੋਈ ਸੀਗੀ, ਮਤਲਬ ਨਾਲ ਇਸ ਦੇ ਐਦਾਂ ਟੌਪ ਸੀਗਾ ਇਲਾਸਟਿਕ ਵਾਲਾ ਤੇ ਨਾਲ ਐਦਾਂ ਖੁੱਲੇ ਘੇਰ ਵਾਲਾ ਜਿਹੜਾ ਹੁੰਦਾ ਨਾ ਪਲਾਜ਼ੋ ਜਾਂ ਉਹ ਵਾਲਾ ਸੀਗਾ, ਤੇ ਮੈਨੂੰ ਕਾਫੀ ਵਧੀਆ ਲੱਗੀ ਇਹ ਵਾਲੀ ਡਰੈਸ ਜੀ।
ਇਹ ਮਤਲਬ ਕੁੜੀਆਂ ਵਾਲੀ ਡਰੈਸ ਸੀਗੀ ਇਹ। ਸਿਰਫ ਔਰ ਸਿਰਫ ਇੱਥੇ ਤੁਹਾਨੂੰ 250 ਰੁਪਏ ਦੀ ਡਰੈਸ ਮਿਲ ਜੇਗੀ। ਪੂਰੇ 2 ਪੀਸ ਡਰੈਸ ਹੈ ਜੀ ਇਹ, ਬਹੁਤ ਹੀ ਵਧੀਆ। ਤੇ ਆ ਦੇਖੋ ਸਾਈਡ ਤੇ ਜਿਵੇਂ ਕੁੜਤੇ ਟੰਗੇ ਹੋਏ ਨੇ, ਮਤਲਬ 100 ਰੁਪਏ ਤੋਂ ਇੱਥੇ ਤੁਹਾਨੂੰ ਕੱਪੜਾ ਸਟਾਰਟ ਹੋ ਜਾਵੇਗਾ ਜੀ, ਸਿਰਫ ਔਰ ਸਿਰਫ ਇਸ ਦੁਕਾਨ ਵਿੱਚ। ਤਾਂ ਉਹ ਆਂਟੀ ਫਿਰ ਮੈਨੂੰ ਇੱਦਾਂ ਦਿਖਾਉਂਦੇ ਵੀ ਨੇ ਕਿ ਇਸ ਤਰ੍ਹਾਂ ਏ, ਤਾਂ ਫਿਰ ਕਾਫੀ ਵਧੀਆ ਲੱਗਿਆ। ਫਿਰ ਮੇਰੀ ਬੇਟੀ ਇਸ ਨੂੰ ਨਹੀਂ ਪਸੰਦ ਕਰਦੀ, ਕਹਿੰਦੀ ਮੈਂ ਨਹੀਂ ਲੈਣਾ ਇਹ। ਫਿਰ ਮਤਲਬ ਰੇਟ ਵਾਈਜ਼ ਕਾਫੀ ਮੈਨੂੰ ਵਧੀਆ ਲੱਗਿਆ ਇਹਦਾ, ਮਤਲਬ ਸਾਰਾ ਕੁਝ ਠੀਕ ਸੀਗਾ, ਪੂਰਾ ਪੂਰਾ ਸੂਟ ਸੀਗਾ ਇਹ। ਤਾਂ ਦੇਖੋ ਜੀ, ਇਸ ਤਰ੍ਹਾਂ ਦੇ ਟੌਪ ਪੂਰੇ ਇਹਨਾਂ ਨੇ ਹੈਂਗਰਾਂ ਵਿੱਚ ਟੰਗੇ ਹੋਏ ਨੇ। ਤੇ ਐਦਾਂ ਮਤਲਬ ਆ ਇੱਕ ਗ੍ਰੀਨ ਕਲਰ ਦਾ ਟੌਪ ਸੀਗਾ, ਇਹ ਵੀ ਕਾਫੀ ਵਧੀਆ ਸੀਗਾ। ਇਹ ਸੀਗਾ ਜੀ ਸਿਰਫ 100 ਰੁਪਏ ਦਾ ਸੀਗਾ ਇੱਥੇ। ਤਾਂ ਫਿਰ ਕਾਫੀ ਮਤਲਬ ਜਿਹੜੇ ਵਿੱਚ ਵਾਲੇ ਐਦਾਂ ਕਾਊਂਟਰ ਜੇ ਸੀਗਾ ਨਾ, ਉੱਥੇ ਸੀਗੇ ਜੀ ਲੇਡੀਜ਼ ਮਤਲਬ ਕੁੜਤੇ ਵਗੈਰਾ ਇਸ ਤਰ੍ਹਾਂ ਨਾਲ ਉਸਦੇ ਪਲਾਜ਼ੋ ਵਗੈਰਾ ਬਣੇ ਹੋਏ ਜੇ। ਜਿਵੇਂ ਆ ਦੇਖੋ ਪੂਰਾ ਢੇਰ ਲੱਗਿਆ ਹੋਇਆ ਹੈ ਜੀ। ਮਤਲਬ ਕਹਿਣ ਤੋਂ ਭਾਵ ਕਿ ਕਾਫੀ ਸਸਤੀ ਦੁਕਾਨ ਹੈ ਤੇ ਫੀਲਡਗੰਜ ਵੈਸੇ ਵੀ ਕਾਫੀ ਸਸਤਾ ਬਾਜ਼ਾਰ ਹੈ ਜੀ ਹੋਰ ਬਾਜ਼ਾਰਾਂ ਨਾਲੋਂ। ਤਾਂ ਇੱਥੇ ਸੰਡੇ ਨੂੰ ਬਹੁਤ ਜ਼ਿਆਦਾ ਸੇਲਾਂ ਲੱਗਦੀਆਂ ਨੇ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ, ਪਲੀਜ਼ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਤੁਹਾਡਾ ਕੋਈ ਵੀ ਸਵਾਲ ਹੈ ਜੀ, ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛਿਆ ਕਰੋ। ਤੇ ਪਿਛਲੀਆਂ ਵੀਡੀਓਜ਼ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਉਹਦੇ ਵਾਸਤੇ ਤੁਹਾਡਾ ਦਿਲੋਂ ਧੰਨਵਾਦ। ਤੇ ਅਗਰ ਕਿਸੇ ਨੇ ਸਾਨੂੰ ਮਿਲਣਾ ਹੈ ਜੀ, ਤਾਂ ਤੁਸੀਂ, ਮੈਂ ਸੰਡੇ ਨੂੰ ਮਾਰਕੀਟ ਨਿਕਲਦੀ ਆ, ਤਾਂ ਤੁਸੀਂ ਸੰਡੇ ਨੂੰ ਲੁਧਿਆਣੇ ਦੇ ਬਾਜ਼ਾਰਾਂ ਵਿੱਚ ਮੈਨੂੰ ਲੱਭ ਸਕਦੇ ਹੋ। ਕੱਲ ਅਸੀਂ ਜਾਵਾਂਗੇ ਜੀ ਫੈਸ਼ਨ ਕਿੰਗ, ਉੱਥੇ ਮਤਲਬ ਸ਼ੇਰਪੁਰ ਵਾਲਾ ਫੈਸ਼ਨ ਕਿੰਗ ਦਿਖਾਵਾਂਗੇ। ਤਾਂ ਵੀਡੀਓ ਨੂੰ ਤੁਸੀਂ ਪਲੀਜ਼ ਪੂਰਾ ਦੇਖਿਆ ਕਰੋ, ਪੂਰਾ ਵਾਚ ਕਰਿਆ ਕਰੋ। ਤਾਂ ਚਲੋ ਜੀ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਵਿੱਚ ਸੀਗੇ ਸਾਡੇ ਦੋ ਬਾਜ਼ਾਰ। ਚੌੜਾ ਬਾਜ਼ਾਰ ਵਿੱਚ ਤੁਹਾਨੂੰ ਮੈਂ ਜੁੱਤੀਆਂ ਦੀਆਂ ਸੇਲਾਂ ਦਿਖਾਈਆਂ ਪਿੱਛੇ, ਤੇ ਆ ਫੀਲਡਗੰਜ ਬਾਜ਼ਾਰ ਵਿੱਚ ਇਸ ਤਰ੍ਹਾਂ ਕੱਪੜੇ ਦਿਖਾਏ। ਨੈਕਸਟ ਵੀਡੀਓ ਵਿੱਚ ਮਿਲਦੇ ਆ, ਤਦ ਤੱਕ ਸਤਿ ਸ਼੍ਰੀ ਅਕਾਲ ਜੀ, ਹੱਸਦੇ ਰਹੋ, ਵਸਦੇ ਰਹੋ।